ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਰੀਬ ਦਾ ਰਿਸ਼ਤਾ ਅੱਜ ਲੈ ਕੇ ਆਏ ਹਾਂ ਅਗਲਾ ਭਾਗ। ਸੁਖਪਾਲ ਹਸਪਤਾਲ ਚਲੀ ਗਈ। ਮੀਤੋ ਤੇ ਪ੍ਰੀਤੋ ਘਰ ਦੇ ਕੰਮਾਂ 'ਚ ਰੁੱਝ ਗਈਆਂ। ਬਲਦੇਵ ਸਿੰਘ ਚਿੰਤੀ ਦੇ ਕੋਲੇ ਉਦਾਸ ਬੈਠਾ ਸੀ। ਭਾਵੇਂ ਬਲਦੇਵ ਸਿੰਘ ਨੇ ਡਾਕਟਰ ਵਾਲੀ ਗੱਲ ਚਿੰਤੀ ਨੂੰ ਨਹੀਂ ਦੱਸੀ ਸੀ, ਪਰ ਚਿੰਤੀ ਦਾ ਸਰੀਰ ਉਸ ਨੂੰ ਸਭ ਕੁਝ ਦੱਸ ਰਿਹਾ ਸੀ। ਉਹ ਬਲਦੇਵ ਸਿੰਘ ਨੂੰ ਉਦਾਸ ਨਹੀਂ ਦੇਖ ਸਕਦੀ ਸੀ। ਜ਼ਿੰਦਗੀ 'ਚ ਅਨੇਕਾਂ ਮੁਸ਼ਕਲਾਂ ਆਈਆਂ ਸਨ, ਪਰ ਉਸਨੇ ਕਦੇ ਵੀ ਬਲਦੇਵ ਸਿੰਘ ਨੂੰ ਉਦਾਸ ਨਹੀਂ ਹੋਣ ਦਿੱਤਾ ਸੀ। ਉਹ ਦੋਵੇਂ ਕਦੇ ਢੇਰੀਆਂ ਢਾਹ ਕੇ ਨਹੀਂ ਬੈਠੇ ਸਨ। ਹੱਸਦਿਆਂ ਖੇਡਦਿਆਂ ਖਿੜੇ ਮੱਥੇ ਜ਼ਿੰਦਗੀ ਦੀਆਂ ਔਖੀਆਂ ਘੜੀਆਂ ਪਾਰ ਕੀਤੀਆਂ ਸਨ। ਕੱਲ ਹਰਕੌਰ ਨੇ ਗੱਲਾਂ ਕਰਕੇ ਉਸ ਦਾ ਦਿਲ ਲਵਾਈ ਰੱਖਿਆ ਸੀ। ਅੱਜ ਉਹ ਚਾਹੁੰਦੀ ਸੀ ਬਲਦੇਵ ਸਿੰਘ ਉਸ ਨਾਲ ਅਜਿਹੀਆਂ ਗੱਲਾਂ ਕਰੇ ਜਿਸ ਨੂੰ ਸੁਣਦੀ ਸੁਣਦੀ ਉਹ ਆਪਣੀ ਬਿਮਾਰੀ ਭੁੱਲ ਜਾਵੇ ਅਤੇ ਬਲਦੇਵ ਸਿੰਘ ਆਪਣੀ ਉਦਾਸੀ ਭੁੱਲ ਜਾਵੇ। ਜੇਕਰ ਉਸਨੇ ਮਰਨਾ ਹੀ ਹੈ ਤਾਂ ਉਹ ਬਲਦੇਵ ਸਿੰਘ ਦੀਆਂ ਗੱਲਾਂ ਸੁਣਦੀ ਸੁਣਦੀ ਹੱਸਦੀ ਹੱਸਦੀ ਮਰੇ। ਪਰ ਬਲਦੇਵ ਸਿੰਘ ਤਾਂ ਉਦਾਸੀਆਂ 'ਚ ਡੁੱਬਾ ਬੈਠਾ ਸੀ। ਉਸ ਨੂੰ ਬਲਦੇਵ ਸਿੰਘ ਨੂੰ ਇਉਂ ਗੁੰਮਸੁੰਮ ਵੇਖ ਕੇ ਦੁੱਖ ਹੋ ਰਿਹਾ ਸੀ। ਬਲਦੇਵ ਸਿੰਘ ਦਾ ਮਨ ਬਦਲਣ ਲਈ ਉਸਨੇ ਹਰਕੌਰ ਤੋਂ ਸੁਣੀਆਂ ਜਿਹੜੀਆਂ ਸੁਖਪਾਲ ਦੀਆਂ ਗੱਲਾਂ ਛੇੜ ਲਈਆਂ ਤੇ ਅਖੀਰ 'ਚ ਕਹਿੰਦੀ, ਜ਼ਿੰਦਗੀ ਜਿਉਣ ਲਈ ਬੱਲਿਆ ਇਸ ਬੀਬੀ ਵਰਗਾ ਹੌਸਲਾ ਚਾਹੀਦਾ। ਇੰਨੀਆਂ ਮੁਸੀਬਤਾਂ ਝੱਲ ਕੇ ਵੀ ਹੱਸਦੀ ਦੀ ਹੱਸਦੀ, ਉਦਾਸੀ ਤਾਂ ਉਸਦੇ ਨੇੜੇ ਤੇੜੇ ਨਹੀਂ ਆਈ। ਮੈਂ ਜੇ ਜਿਉਂਦੀ ਜਾਗਦੀ ਬੈਠੀ ਆਂ, ਤੂੰ ਪਹਿਲਾਂ ਹੀ ਢੇਰੀਆਂ ਢਾਹ ਕੇ ਬਹਿ ਗਿਆ। ਨਹੀਂ ਚਿੰਤੋ, ਢੇਰੀਆਂ ਢਾਉਣ ਵਾਲੀ ਗੱਲ ਕੋਈ ਗੱਲ ਨਹੀਂ, ਬਸ ਇੱਕੋ ਗੱਲ ਦਿਲ ਨੂੰ ਖਾਈ ਜਾਂਦੀ ਹੈ। ਆਪਾਂ 30 ਸਾਲ ਮੋਢੇ ਨਾਲ ਮੋਢਾ ਜੋੜ ਕੇ ਤੁਰੇ, ਹੁਣ ਮੈਂ ਕੱਲਾ ਕਿਵੇਂ ਰਹੂੰਗਾ, ਕੱਲਾ ਕਿਵੇਂ ਤੁਰੂੰਗਾ? ਕੱਲਾ ਕਿਵੇਂ ਐ ਤੂੰ? ਤੇਰੀਆਂ ਦੋ ਧੀਆਂ, ਦੋ ਪੁੱਤ ਕਮਾਊ ਸ਼ੇਰਾਂ ਵਰਗੇ, ਨੂੰਹਾਂ, ਪੋਤੇ ਪੋਤੀਆਂ, ਭੈਣ ਭਰਾ, ਯਾਰ ਦੋਸਤ, ਸਾਰਾ ਪਿੰਡ ਤੇਰੇ ਨਾਲ। ਜੇ ਤੂੰ ਕੱਲਾ ਸੀ ਉਦੋਂ ਤਾਂ ਤੂੰ ਘਬਰਾਇਆ ਨਹੀਂ ਸੀ, ਹੁਣ ਇੰਨਾ ਕੁਝ ਹੁੰਦਿਆਂ ਸੁਣਦਿਆਂ ਦਿਲ ਸੁੱਟੀ ਬੈਠਾ। ਧੀਆਂ, ਪੁੱਤ, ਪੋਤੀਆਂ, ਯਾਰੇ ਦੋਸਤ, ਰਿਸ਼ਤੇਦਾਰ ਸਭ ਕੁਝ ਜ਼ਰੂਰੀ ਹੈ ਚਿੰਤਗੇ, ਪਰ ਇੰਨਾ ਚੋਂ ਕੋਈ ਵੀ ਤੇਰੀ ਥਾਂ ਨਹੀਂ ਲੈ ਸਕਦਾ। ਇਹਨਾਂ ਚੋਂ ਜਿਹੜੀਆਂ ਗੱਲਾਂ ਮੈਂ ਤੇਰੇ ਨਾਲ ਕਰ ਸਕਦਾ, ਹੋਰ ਕਿਸੇ ਨਾਲ ਨਹੀਂ ਕਰ ਸਕਦਾ। ਮਾਵਾਂ ਧੀਆਂ ਵਿਚਾਲੇ ਵੀ ਪਰਦਾ ਹੋ ਸਕਦਾ, ਪਰ ਪਤੀ ਪਤਨੀ ਵਿੱਚ ਕੋਈ ਪਰਦਾ ਨਹੀਂ ਹੁੰਦਾ। ਦਿਲ ਦੀਆਂ ਗੱਲਾਂ ਚਿੰਤਗੇ ਮੈਂ ਕਿਹਦੇ ਨਾਲ ਕਰਿਆ ਕਰੂੰਗਾ? ਮੈਨੂੰ ਤੇਰੀ ਹੁਣ ਪਹਿਲਾਂ ਨਾਲੋਂ ਵੀ ਵੱਧ ਲੋੜ ਹੈ, ਪਰ ਤੂੰ ਫੰਗ ਛੁਡਾ ਕੇ ਉੱਡਣ ਨੂੰ ਤਿਆਰ ਬੈਠੀ ਐ। ਰੋ ਨਾ, ਮੈਂ ਇੰਨੀ ਛੇਤੀ ਨਹੀਂ ਮਰਦੀ। ਤੂੰ ਅਖੰਡ ਪਾਠ ਰਖਵਾ, ਮੇਰੀ ਲੰਮੀ ਉਮਰ ਲਈ ਅਰਦਾਸ ਕਰ, ਤੇਰੀ ਅਰਦਾਸ ਜ਼ਰੂਰ ਸੁਣੀ ਜਾਏਗੀ। 30 ਸਾਲ ਪਹਿਲਾਂ ਦੀਆਂ ਗੱਲਾਂ ਤੈਨੂੰ ਯਾਦ ਨੇ? ਪਰਮਾਤਮਾ ਨੇ ਉਦੋਂ ਆਪਣੀਆਂ ਅਰਦਾਸਾਂ ਸੁਣੀਆਂ ਸਨ, ਹੁਣ ਕਿਉਂ ਨਹੀਂ ਸੁਣੇਗਾ? ਜ਼ਰੂਰ ਸੁਣੇਗਾ। 30 ਸਾਲ ਪੁਰਾਣੀਆਂ ਗੱਲਾਂ ਹੀ ਤਾਂ ਦਿਲ ਨੂੰ ਡੋਬ ਪਾਉਂਦੀਆਂ ਨੇ। ਉਦੋਂ ਨਾ ਆਪਣਾ ਮੰਗਣਾ ਹੋਇਆ ਸੀ ਨਾ ਵਿਆਹ। ਸਾਡਾ ਢਾਡੀ ਜੱਥਾ ਤੇਰੇ ਭਤੀਜੇ ਦੀ ਛਟੀ ਤੇ ਗਿਆ ਸੀ। ਤੈਨੂੰ ਯਾਦ ਹੋਣਾ ਚਿੰਤਗੀ, ਅਸੀਂ ਵੱਡੇ ਸਾਹਿਬਜ਼ਾਦਿਆਂ ਦੀ ਵਾਰ ਗਾਈ ਸੀ। ਬਹੁਤ ਚੰਗੀ ਤਰ੍ਹਾਂ ਯਾਦ ਹੈ ਉਸ ਦਿਨ ਨੂੰ। ਤੂੰ ਮੈਨੂੰ ਬਹੁਤ ਸੋਹਣਾ ਲੱਗਿਆ ਸੀ ਉਸ ਦਿਨ।
ਤੂੰ ਜਦੋਂ ਸਾਡੇ ਜੱਥੇ ਲਈ ਦੁੱਧ ਲੈ ਕੇ ਆਈ ਸੀ, ਤੂੰ ਪਤਾ ਮੈਨੂੰ ਕਿਹੋ ਜਿਹੀ ਲੱਗੀ ਸੀ? ਕਿਹੋ ਜਿਹੀ ਲੱਗੀ ਸੀ? ਤੂੰ ਮੈਨੂੰ ਕੁੜੀ ਨਹੀਂ ਲੱਗੀ ਸੀ। ਹੋਰ ਕੀ, ਮੈਂ ਜਿੰਨ ਭੂਤ ਲੱਗੀ ਸੀ? ਜਿੰਨ ਭੂਤ ਤੇਰੇ ਵਰਗੇ ਸੋਹਣੇ ਨਹੀਂ ਹੁੰਦੇ। ਤੂੰ ਮੈਨੂੰ ਬਹੁਤ ਕੁਝ ਲੱਗੀ ਸੀ। ਬਹੁਤ ਕੁਝ ਕੀ? ਜਿਵੇਂ ਸਰ੍ਹੋਂ ਦੀ ਗੰਦਲ, ਤੂਤ ਦੀ ਛਟੀ, ਗੁਲਾਬ ਦੀ ਸੁਗੰਧ, ਸਤਰੰਗੀ ਪੀਂਘ, ਚੰਨ ਦੀ ਚਾਨਣੀ, ਸ਼ਰਾਬ ਦੀ ਬੋਤਲ। ਤੈਨੂੰ ਵੇਖਣ ਸਾਰ ਇਹ ਸਾਰੀਆਂ ਚੀਜ਼ਾਂ ਮੇਰੇ ਦਿਮਾਗ 'ਚ ਘੁੰਮਣ ਲੱਗ ਗਈਆਂ ਸਨ। ਜਦੋਂ ਅਸੀਂ ਤੁਰਨ ਲੱਗੇ, ਪਤਾ ਤੂੰ ਕੀ ਕਿਹਾ ਸੀ? ਕੀ ਕਿਹਾ ਸੀ? ਤੂੰ ਮੇਰੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਹਾ ਸੀ, "ਭਈਆ, ਫਿਰ ਕਦੋਂ ਆਉਂਗੇ?" ਤੇਰਾ ਜਵਾਬ ਮੈਨੂੰ ਯਾਦ ਹੈ। ਤੂੰ ਕਿਹਾ ਸੀ, ਜਿੱਦਣ ਕੋਈ ਯਾਦ ਕਰੂਗਾ, ਹਾਜ਼ਰ ਹੋ ਜਾਵਾਂਗੇ। ਦੋਵੇਂ ਖਿੜ ਖਿੜ ਕੇ ਹੱਸਣ ਲੱਗ ਪਏ। ਮੈਂ ਭਈਆ ਸ਼ਬਦ ਪਹਿਲੀ ਵਾਰੀ ਸੁਣਿਆ ਸੀ। ਨਾ ਇਹ ਬਾਈ ਬਣਦਾ ਸੀ, ਨਾ ਭਾਈ, ਪਰ ਤੇਰਾ ਇਹ ਭਈਆ ਮੇਰੇ ਦਿਲ 'ਚ ਆਲ੍ਹਣਾ ਪਾ ਕੇ ਬਹਿ ਗਿਆ ਸੀ। ਇਹ ਮੇਰੇ ਦਿਲ ਦੇ ਆਲ੍ਹਣੇ 'ਚੋਂ ਹੀ ਤਾਂ ਉੱਡ ਕੇ ਗਿਆ ਸੀ। ਕਈ ਮਹੀਨੇ ਇਹ ਭਈਆ ਇੱਕ ਆਲ੍ਹਣੇ 'ਚੋਂ ਦੂਜੇ ਆਲ੍ਹਣੇ ਤੱਕ ਉਡਾਰੀਆਂ ਮਾਰਦਾ ਰਿਹਾ ਸੀ। ਕਈ ਵਾਰੀ ਲੱਗਦਾ ਸੀ ਮੇਰੇ ਬਾਪੂ ਦੀ ਜ਼ਮੀਨ ਦੀ ਹੈਂਕੜ ਇਸ ਦੇ ਫੰਘ ਸਾੜ ਦੇਵੇਗੀ। ਮੈਨੂੰ ਵੀ ਲੱਗਦਾ ਸੀ ਮੇਰੇ ਹਿੱਸੇ ਆਈ ਘੱਟ ਜ਼ਮੀਨ ਕਿਧਰੇ ਭਈਏ ਦੇ ਰਾਹ 'ਚ ਖਾਈ ਨਾ ਬਣ ਜਾਏ। ਪਰ ਮੇਰਾ ਦਿਲ ਕਹਿੰਦਾ ਸੀ, ਦੋ ਆਲ੍ਹਣਿਆਂ ਦਾ ਇੱਕ ਆਲ੍ਹਣਾ ਜ਼ਰੂਰ ਬਣੇਗਾ। ਮੇਰਾ ਦਿਲ ਥਾਲੀ ਦੇ ਪਾਣੀ ਵਾਂਗੂੰ ਡੋਲਦਾ ਸੀ। ਆਲ੍ਹਣਾ ਇੱਕ ਪਲ ਬਣਦਾ, ਦੂਜੇ ਪਲ ਢਹਿ ਜਾਂਦਾ। ਹਰ ਘੜੀ ਬਣ ਕੇ ਢਹਿੰਦੇ ਆਲ੍ਹਣਿਆਂ ਨੇ ਮੇਰੀ ਰਾਤਾਂ ਦੀ ਨੀਂਦ ਖੋਹ ਲਈ ਸੀ। ਦਿਲ ਦਾ ਚੈਨ ਲੁੱਟ ਲਿਆ ਸੀ। ਬਸੰਤ ਪੰਚਮੀ ਤੋਂ ਇੱਕ ਦਿਨ ਪਹਿਲਾਂ ਦਿਨ ਦੇ ਛਪਾਅ ਨਾਲ ਮੈਂ ਤੁਹਾਡੇ ਘਰ ਆਇਆ ਸੀ। ਮੈਨੂੰ ਯਾਦ ਹੈ, ਬਾਪੂ ਘਰ ਨਹੀਂ ਸੀ। ਭਰਾ ਸਹੁਰੀਂ ਗਿਆ ਹੋਇਆ ਸੀ। ਮੈਂ ਮਾਂ ਨੂੰ ਸਾਰੀ ਗੱਲ ਦੱਸ ਦਿੱਤੀ। ਤੂੰ ਸਾਡੇ ਘਰ ਆਉਣ ਦਾ ਇੱਕ ਬਹਾਨਾ ਘੜਿਆ ਸੀ। ਤੇਰੇ ਘਰ ਰਾਤ ਕੱਟਣ ਲਈ ਬਹਾਨਾ ਤਾਂ ਘੜਨਾ ਹੀ ਸੀ, ਪਰ ਮੈਂ ਸਮਝ ਗਈ ਸੀ ਤੂੰ ਮੈਨੂੰ ਮਿਲਣ ਆਇਆ ਸੀ। ਤੇਰਾ ਬਹਾਨਾ ਸੁਣ ਕੇ ਮੇਰਾ ਹਾਸਾ ਨਹੀਂ ਰੁਕ ਰਿਹਾ। ਤੂੰ ਮੈਨੂੰ ਆਖਿਆ ਸੀ, ਬਸੰਤ ਪੰਚਮੀ ਦੇ ਪ੍ਰੋਗਰਾਮ ਲਈ ਸਾਡੇ ਜੱਥੇ ਨੇ ਸਾਈ ਫੜੀ ਹੈ, ਸਵੇਰੇ ਪ੍ਰੋਗਰਾਮ ਤੇ ਪਹੁੰਚਣਾ। ਗਿਆਨੀ ਨਿਧਾਨ ਸਿੰਘ ਤੇ ਮਿਹਰ ਸਿੰਘ ਸਿੱਧੇ ਚਲੇ ਗਏ ਨੇ। ਮੈਂ ਰਾਤ ਦੀ ਗੱਡੀ ਫੜ ਕੇ ਪਟਿਆਲੇ ਜਾਊਂਗਾ। ਭਣੋਈਆ ਟਰੈਕਟਰ ਤੋਂ ਡਿੱਗ ਪਿਆ ਸੀ, ਉਸ ਦਾ ਪਤਾ ਲੈਣ ਆਇਆ ਸੀ। ਸੋਚਿਆ ਤੁਹਾਡੇ ਪਿੰਡੋਂ ਗੱਡੀ ਫੜ ਲਵਾਂਗਾ, ਪਰ ਤੂੰ ਗੱਡੀ ਨਹੀਂ ਸੀ ਚੜ੍ਹਿਆ, ਪਟਿਆਲੇ ਵੀ ਨਹੀਂ ਗਿਆ ਸੀ। ਸਵੇਰੇ ਤੁਰਨ ਵੇਲੇ ਤੂੰ ਮੈਨੂੰ ਕੱਲੀ ਨੂੰ ਦੱਸਿਆ ਸੀ, ਤੂੰ ਮੈਨੂੰ ਮਿਲਣ ਆਇਆ ਸੀ। ਉਸ ਦਿਨ ਤੂੰ ਮੇਰੇ ਲਈ ਆਪਣੇ ਹੱਥੀਂ ਕੜਾਹ ਪ੍ਰਸ਼ਾਦ ਬਣਾਇਆ ਸੀ, ਰੋਟੀ ਵੀ ਤੂੰ ਮੈਨੂੰ ਆਪ ਖਵਾਈ ਸੀ। ਮਾਂ ਛੇਤੀ ਸੌਂ ਗਈ ਸੀ, ਆਪਾਂ ਬਹੁਤ ਸਾਰੀਆਂ ਗੱਲਾਂ ਕੀਤੀਆਂ ਸੀ। ਤੂੰ ਮੈਨੂੰ ਇੱਕ ਰੁਮਾਲ ਦਿੱਤਾ ਸੀ, ਉਸ ਦੇ ਇੱਕ ਖੂੰਜੇ ਵਿੱਚ ਗੁਲਾਬ ਦਾ ਫੁੱਲ ਕੱਢਿਆ ਹੋਇਆ ਸੀ।
ਤੂੰ ਮੇਰੇ ਵਾਸਤੇ ਸਿਉਣੇ ਦੀ ਛਾਪ ਲੈ ਕੇ ਆਇਆ ਸੀ। ਤੂੰ ਆਪ ਹੀ ਉਹ ਛਾਪ ਮੇਰੀ ਉਂਗਲ 'ਚ ਪਾਈ ਸੀ। ਛਾਪ ਵੇਖ ਕੇ ਮੈਂ ਤੈਨੂੰ ਦੱਸਿਆ ਸੀ, ਬਾਪੂ ਮੇਰੇ ਵਾਸਤੇ ਮੁੰਡਾ ਵੇਖਣ ਗਿਆ ਹੈ। ਮੈਨੂੰ ਵਿਆਹ ਤੇ ਬੁਲਾਏਂਗੀ? ਮੈਂ ਹੱਸ ਕੇ ਪੁੱਛਿਆ ਸੀ। ਮੈਂ ਵਿਆਹ ਨਹੀਂ ਕਰਾਉਣਾ, ਮੈਂ ਰੋ ਪਈ ਸੀ। ਹੋਰ ਕੀ ਕਰੇਂਗੀ? ਢਾਡੀ ਜਥੇ ਨਾਲ ਰਲ ਜੂੰਗੀ। ਆਪਾਂ ਦੋਵੇਂ ਹੱਸ ਪਏ ਸਾਂ। ਮਾਪਿਆਂ ਨਾਲ ਗੱਲ ਕਰ ਲੈ, ਮਾਂ ਨੂੰ ਆਖਿਆ ਸੀ। ਫੇਰ ਬਾਪੂ ਨਹੀਂ ਮੰਨਦਾ, ਕਹਿੰਦਾ ਜ਼ਮੀਨ ਘੱਟ ਹੈ, ਕਵਿਸ਼ਰੀ ਤਾਂ ਮਰਾਸੀਆਂ ਵਰਗਾ ਕੰਮ ਹੈ, ਖੇਤੀ ਬਿਨਾਂ ਜੱਟ ਦੇ ਪੁੱਤ ਦਾ ਕੀ ਵੱਟੀਦਾ, ਖੇਤੀ ਵਾਸਤੇ ਜ਼ਮੀਨ ਚਾਹੀਦੀ ਹੈ। ਮੈਂ ਗਿਆਨੀ ਨਿਧਾਨ ਸਿੰਘ ਨੂੰ ਭੇਜਿਆ ਸੀ। ਗਿਆਨੀ ਜੀ ਨੇ ਬਾਪੂ ਕੋਲ ਤੇਰੀਆਂ ਬਹੁਤ ਤਾਰੀਫਾਂ ਕੀਤੀਆਂ ਸਨ, ਪਰ ਬਾਪੂ ਮੰਨਿਆ ਨਹੀਂ ਸੀ। ਮੈਂ ਇੱਕ ਦਿਨ ਫੇਰ ਆਇਆ ਸਾਂ ਤੈਨੂੰ ਮਿਲਣ, ਪਰ ਤੇਰੇ ਬਾਪੂ ਨੇ ਮੈਨੂੰ ਬਾਹਰੋਂ ਹੀ ਮੋੜ ਦਿੱਤਾ ਸੀ। ਮੈਨੂੰ ਪਤਾ ਲੱਗ ਗਿਆ ਸੀ। ਮੈਂ ਸਾਰਾ ਦਿਨ ਰੋਂਦੀ ਰਹੀ ਸੀ, ਰਾਤ ਨੂੰ ਵੀ ਭੁੱਖੀ ਪੈ ਗਈ ਸੀ, ਸਾਰੀ ਰਾਤ ਜਾਗਦੀ ਰਹੀ ਸੀ। ਬਾਪੂ ਨੂੰ ਦਿਲ 'ਚ ਗਾਲਾਂ ਕੱਢਦੀ ਰਹੀ। ਬੰਸੋ ਤੇਰੀ ਸਹੇਲੀ ਸੀ, ਉਸ ਦੇ ਹੱਥ ਤੂੰ ਸੁਨੇਹਾ ਭੇਜਿਆ ਸੀ। ਤੂੰ ਮੇਰੇ ਨਾਲ ਘਰੋਂ ਭੱਜਣ ਨੂੰ ਤਿਆਰ ਸੀ। ਮੇਰਾ ਹੌਸਲਾ ਨਹੀਂ ਸੀ ਪਿਆ। ਮੇਰੇ ਮਨ 'ਚ ਹੋਰ ਤਰੀਕਾ ਸੀ। ਸਰਬਜੀਤ ਸਿੰਘ ਨੇ ਆਪਣਾ ਅੜਿਆ ਗੱਡਾ ਕੱਢਿਆ ਸੀ। ਉਦੋਂ ਉਹ ਧੂਰੀ ਥਾਣੇਦਾਰ ਸੀ। ਸਾਡਾ ਪਿੰਡ ਵੀ ਧੂਰੀ ਥਾਣੇ 'ਚ ਪੈਂਦਾ ਸੀ। ਤੇਰਾ ਭਰਾ ਸ਼ਰਾਬ ਕੱਢਦਾ ਫੜਿਆ ਗਿਆ ਸੀ। ਸਰਬਜੀਤ ਸਿੰਘ ਥਾਣੇਦਾਰ ਦੋਨਾਂ ਨੂੰ ਫੜ ਕੇ ਲੈ ਗਿਆ ਸੀ। ਮੈਂ ਉਸ ਨੂੰ ਬਹੁਤ ਗਾਲਾਂ ਕੱਢੀਆਂ ਸਨ। ਉਸਨੇ ਮੇਰੇ ਵੀ ਥੱਪੜ ਮਾਰਿਆ ਸੀ। ਅਗਲੇ ਦਿਨ ਉਹ ਮੇਰੇ ਬਾਪੂ ਤੇ ਭਰਾ ਨੂੰ ਜੀਪ 'ਚ ਬਿਠਾ ਕੇ ਛੱਡ ਗਿਆ ਸੀ। ਬੈਠਕ 'ਚ ਬੈਠ ਕੇ ਉਸਨੇ ਚਾਹ ਵੀ ਪੀਤੀ ਸੀ। ਜਾਣ ਵੇਲੇ ਮੈਨੂੰ 10 ਦਾ ਨੋਟ ਵੀ ਦੇ ਕੇ ਗਿਆ ਸੀ। ਉਸਨੇ ਹੀ ਸਾਡੇ ਬਈਏ ਦੇ ਰਾਹ ਦੇ ਆਉਣ ਵਾਲੀਆਂ ਸਾਰੀਆਂ ਅੜਚਨਾਂ ਦੂਰ ਕਰ ਦਿੱਤੀਆਂ ਸਨ। ਤੀਜੇ ਦਿਨ ਆਪਣਾ ਮੰਗਣਾ ਹੋ ਗਿਆ ਸੀ। 30 ਸਾਲ ਪਹਿਲਾਂ ਦੀਆਂ ਗੱਲਾਂ ਲੱਗਦਾ ਜਿਵੇਂ ਕੱਲ੍ਹ ਦੀਆਂ ਗੱਲਾਂ ਹੋਣ। 30 ਸਾਲ ਅੱਖਾਂ ਦੇ ਫੋਰ ਚ ਲੰਘ ਗਏ। ਇਹ ਗੱਲਾਂ ਚਿੰਤਗੇ ਤੈਥੋਂ ਬਿਨਾਂ ਹੋਰ ਨਾਲ ਕਿਵੇਂ ਕੀਤੀਆਂ ਜਾ ਸਕਦੀਆਂ? ਤੈਥੋਂ ਬਿਨਾਂ ਮੈਨੂੰ ਕਿਸੇ ਨੇ ਪਾਣੀ ਦਾ ਗਲਾਸ ਨਹੀਂ ਫੜਾਇਆ ਕਰਨਾ। ਬਲਦੇਵ ਸਿੰਘ ਦੀਆਂ ਅੱਖਾਂ ਭਰ ਆਈਆਂ। ਪਾਣੀ ਦੇਣ ਆਲੀਆਂ ਸੁੱਖ ਨਾਲ ਤੇਰੀਆਂ ਧੀਆਂ, ਤੇਰੀਆਂ ਨੂੰਹਾਂ। ਧੀਆਂ ਕਿੰਨਾ ਕੁ ਚਿਰ ਪਾਣੀ ਦੇਣਗੀਆਂ? ਉਹ ਆਪਦੇ ਘਰ ਤੁਰ ਜਾਣਗੀਆਂ। ਨੂੰਹਾਂ ਨੇ ਜਿਹੋ ਜਿਹਾ ਤੈਨੂੰ ਦੇਤਾ ਪਾਣੀ, ਉਹੋ ਜਿਹਾ ਮੈਨੂੰ ਦੇ ਦੇਣਗੀਆਂ। ਉਹਨਾਂ ਦਾ ਫਰਜ਼ ਨਹੀਂ ਸੀ ਬਣਦਾ ਇੱਥੇ ਰਹਿ ਕੇ ਤੇਰੀ ਸੇਵਾ ਕਰਦੀਆਂ, ਘਰ ਦਾ ਕੰਮਕਾਜ ਸੰਭਾਲਦੀਆਂ। ਕੁੜੀਆਂ ਵਿਚਾਰੀਆਂ ਸਾਰਾ ਦਿਨ ਲਟਾ ਪੀਂਘ ਹੋਈਆਂ ਰਹਿੰਦੀਆਂ। ਆਪਾਂ ਆਪਣਾ ਫਰਜ਼ ਪੂਰਾ ਕਰਤਾ। ਔਖ ਸੌਖ ਕੱਟ ਕੇ ਮੁੰਡੇ ਪੜ੍ਹਾਤੇ, ਵਿਆਹ ਤੇ, ਟੁਕੜੇ ਸਿਰ ਕਰਤੇ। ਮੁੰਡੇ ਆਪਣਾ ਇੰਨੇ ਮਾੜੇ ਵੀ ਨਹੀਂ, ਹਰ ਪੰਜੀ ਸੱਤੀ ਦਿਨੀਂ ਪਤਾ ਲੈ ਜਾਂਦੇ ਆ, ਪੰਜਾਂ ਛਿੱਕਾਂ ਦੇ ਵੀ ਜਾਂਦੇ ਆ।
ਮੋਹ ਦੇ ਰਿਸ਼ਤੇ ਹੁੰਦੇ ਆ ਸਾਰੇ। ਮੁੰਡਿਆਂ ਨੂੰ ਮੋਹ ਆਉਂਦਾ, ਮਾਂ ਤਾਈਂ ਪਤਾ ਲੈ ਜਾਂਦੇ ਆ। ਬੇਗਾਨੀਆਂ ਧੀਆਂ ਤੇ ਆਪਣਾ ਕੀ ਜ਼ੋਰ? ਇਹ ਤਾਂ ਉਹਨਾਂ ਨੂੰ ਹੀ ਸਿਆਣਪ ਸੋਚਣੀ ਚਾਹੀਦੀ ਹੈ। ਮੁੰਡੇ ਜੇ ਚਾਹੁਣ ਤਾਂ ਬਹੂਆਂ ਦੀ ਕੀ ਮਜਾਲ ਹੈ ਨਾ ਆਉਣ, ਇੱਥੇ ਰਹਿ ਕੇ ਤੇਰੀ ਸੇਵਾ ਨਾ ਕਰਨ। ਤੇਰਾ ਮਤਲਬ ਹੈ ਜਿਵੇਂ ਤੂੰ ਮੈਥੋਂ 15 ਸਾਲ ਆਪਦੇ ਭਤੀਜੇ ਭਤੀਜੀਆਂ ਦਾ ਗੂੰ ਮੂਤ ਕਰਾਇਆ, ਤੇਰੇ ਮੁੰਡੇ ਤੇਰੀਆਂ ਨੂੰਹਾਂ ਤੋਂ ਕਰਾਉਣ? ਉਹ ਗੱਲ ਹੋਰ ਸੀ ਚਿੰਤੋ, ਇਹ ਗੱਲ ਹੋਰ ਹੈ। ਭਰਜਾਈ ਤਿੰਨ ਜਵਾਕ ਛੱਡ ਕੇ ਮਰ ਗਈ ਸੀ। ਜੇ ਉਹਨਾਂ ਜਵਾਕਾਂ ਨੂੰ ਆਪਾਂ ਨਾ ਪਾਲਦੇ, ਹੋਰ ਕੌਣ ਪਾਲਦਾ? ਪਰ ਤੇਰੇ ਭਰਾ ਨੇ ਜਵਾਕ ਪਾਲਣ ਦਾ ਕੀ ਗੁਣ ਗਾਇਆ? ਅਗਲਾ ਗੁਣ ਨਹੀਂ ਜਾਣਦਾ। ਆਪਣਾ ਤਾਂ ਕੋਈ ਕਸੂਰ ਨਹੀਂ, ਆਪਣਾ ਫਰਜ਼ ਸੀ, ਆਪਾਂ ਪੂਰਾ ਕਰਤਾ। ਭਰਾ ਨੂੰ ਇਹ ਤਾਂ ਆਖਣਾ ਸੀ, ਤੇਰੀਆਂ ਧੀਆਂ ਵਿਆਹੀਆਂ ਗਈਆਂ, ਮੁੰਡਾ ਪੜ੍ਹ ਲਿਖ ਕੇ ਨੌਕਰ ਹੋ ਗਿਆ, ਘਰ ਨੂੰਹ ਆ ਗਈ, ਤੇਰੀ ਕਬੀਲਦਾਰੀ ਤਾਂ ਵਿਉਂਤੀ ਗਈ, ਸਾਡੇ ਜਵਾਕਾਂ ਵਾਰੀ ਤੂੰ ਅੱਡ ਹੋਣ ਲੱਗਿਆ। ਆਖਿਆ ਸੀ ਚਿੰਤ ਗਏ, ਸਾਰੀ ਪੰਚਾਇਤ ਦੇ ਸਾਹਮਣੇ ਆਖਿਆ ਸੀ। ਵੱਡਾ ਭਰਾ ਸੀ, ਗੱਲ ਕਰਦਿਆਂ ਵੀ ਸ਼ਰਮ ਆਉਂਦੀ ਹੈ। ਪਤਾ ਉਹਨੇ ਕੀ ਜਵਾਬ ਦਿੱਤਾ ਸੀ? ਕਹਿੰਦਾ, ਮੇਰੀ ਨੂੰਹ ਇੰਨੀ ਸਤੌਲ ਦੀਆਂ ਰੋਟੀਆਂ ਨਹੀਂ ਪਕਾ ਸਕਦੀ। ਮੇਰੇ ਜਵਾਕ ਹੁਣ ਸਤੌਲ ਬਣ ਗਏ। ਅਜੇ ਤਾਂ ਮੈਂ ਬੈਠੀ ਆ ਰੋਟੀਆਂ ਪਕਾਉਣ ਵਾਲੀ। ਕਿੰਨਾ ਕੁ ਚਿਰ ਖਵਾਤੀਆਂ ਉਸਨੇ ਮੇਰੇ ਜਵਾਕਾਂ ਨੂੰ ਰੋਟੀਆਂ। ਜਦੋਂ ਮੈਂ ਉਸਦੇ ਜਵਾਕਾਂ ਦੀਆਂ ਨਲੀਆਂ ਪੂੰਝਦੀ ਸੀ ਸਾਰਾ ਦਿਨ, ਉਦੋਂ ਕਿਉਂ ਨਹੀਂ ਕਿਹਾ? ਚਿੰਤੀ ਔਖੀ ਕਿਉਂ ਹੁੰਦੀ ਹੋਊ? ਚਿੰਤੀ ਔਖੀ ਹੁੰਦੀ ਹੋਊਗੀ। ਨੂੰਹ 4 ਦਿਨ ਰੋਟੀਆਂ ਪਕਾ ਕਰਕੇ ਹੀ ਥੱਕ ਗਈ। ਨੂੰਹ ਪੁੱਤ ਬੁਢੇਪੇ 'ਚ ਸੇਵਾ ਕਰਨਗੇ ਬਾਈ ਦੇ, ਸੇਵਾ ਕਰਨਗੇ, ਦੇਖਾਂਗੇ ਜਦੋਂ ਪਲੰਘ ਤੇ ਬਿਠਾ ਕੇ ਉਸ ਦੀਆਂ ਲੱਤਾਂ ਘੁੱਟਿਆ ਕਰਨਗੇ। ਸੁਣਿਆ ਮੁੰਡੇ ਨੇ ਸ਼ਹਿਰ ਮਕਾਨ ਵੇਖ ਲਿਆ, ਉਹ ਆਉਂਦੇ ਐਤਵਾਰ ਬਹੂ ਨੂੰ ਲਿਜਾ ਰਿਹਾ। ਨਾ ਆਪਾਂ ਉਸ ਟੱਬਰ ਦਾ ਕੀ ਵਿਗਾੜਿਆ? ਸਾਲ ਭਰ ਹੋ ਗਿਆ ਮੈਨੂੰ ਮੰਜੇ 'ਚ ਪਈ ਨੂੰ, ਕੋਈ ਮੇਰਾ ਪਤਾ ਲੈਣ ਵੀ ਨਹੀਂ ਆਇਆ। ਤੂੰ ਤਾਂ ਆਖਦਾ ਹੁੰਦਾ ਸੀ ਮੇਰਾ ਪਿਓਆਂ ਵਰਗਾ ਭਰਾ ਏ। ਉਹ ਮੈਨੂੰ ਵੀ ਆਖਦਾ ਹੁੰਦਾ ਸੀ, ਬਚਿੰਤ ਕੁਰੇ, ਤੂੰ ਭਾਈ ਮੇਰੀਆਂ ਧੀਆਂ ਵਰਗੀ ਐ, ਮੈਥੋਂ ਘੁੰਡ ਨਾ ਕੱਢਿਆ ਕਰ। ਲੁਧਿਆਣੇ 4 ਮਹੀਨੇ ਪਹਿਲਾਂ ਤੇ 2 ਮਹੀਨੇ ਹੁਣ ਰਹਿ ਕੇ ਆਈ ਆਂ। ਉੱਥੇ ਤਾਂ ਕੀ ਜਾਣਾ ਸੀ, ਇੱਥੇ ਵੀ ਮੂੰਹ ਦਿਖਾਉਣ ਨਹੀਂ ਆਏ। ਉਸ ਦੇ ਧੀਆਂ ਪੁੱਤਾਂ ਨੂੰ ਮੈਂ ਆਪਦੇ ਧੀਆਂ ਪੁੱਤ ਤੋਂ ਵੱਧ ਸਮਝ ਕੇ ਪਾਲਿਆ। ਮੈਂ ਦੱਸ ਉਸ ਦਾ ਕੀ ਬੁਰਾ ਕਰਤਾ? ਹੁਣ ਚਿੰਤੀ ਦੇ ਮੱਥੇ ਲੱਗਣ ਨਾਲ ਉਸ ਨੂੰ ਛਲ ਪੈਂਦਾ, ਮੈਂ ਕਿਉਂ ਪਰਾਈ ਕਰਤੀ ਉਸਨੇ। ਰੋ ਨਾ ਚਿੰਤਗੇ, ਮੈਨੂੰ ਵੀ ਤਾਂ ਉਸਨੇ ਪੁੱਤਾਂ ਵਾਂਗੂ ਪਾਲਿਆ ਸੀ। ਮਾਂ ਪਿਓ ਦੀ ਤਾਂ ਮੈਨੂੰ ਕੋਈ ਸੁਰਤ ਨਹੀਂ। ਮਾਂ ਮਾਰੇ ਬੱਚਿਆਂ ਨੂੰ ਪਾਲਣਾ ਵੀ ਪੁੰਨ ਹੁੰਦਾ। ਤੂੰ ਬਹੁਤਾ ਵੱਡਾ ਪੁੰਨ ਖੱਟਿਆ। ਕੁੜੀਆਂ ਵਿਆਹੀਆਂ ਗਈਆਂ, ਮੁੰਡਾ ਪੜ੍ਹ ਗਿਆ, ਵਿਆਹਿਆ ਗਿਆ, ਮੌਜ ਨਾਲ ਨੌਕਰੀ ਕਰਦਾ। ਮੇਰੇ ਸਿਰ ਭਰਾ ਦਾ ਕਰਜ਼ਾ ਸੀ, ਆਪਣਾ ਫਰਜ਼ ਪੂਰਾ ਕਰਕੇ ਆਪਾਂ ਭਰਾ ਦੇ ਅਹਿਸਾਨ ਦਾ ਕਰਜ਼ਾ ਲਾਹਤਾ। ਮੇਰੇ ਸਿਰ ਤੇਰੇ ਭਰਾ ਦਾ ਕਿਹੜਾ ਕਰਜ਼ਾ ਸੀ? ਮੈਨੂੰ ਕਿਉਂ ਤੂੰ ਬੇਗਾਨਿਆਂ ਖਾਤਰ 15 ਸਾਲ ਫਾਹੇ ਟੰਗੀ ਰੱਖਿਆ?
ਮੈਨੂੰ ਤੂੰ ਬੇਗਾਨੀ ਸਮਝਦੀ ਐ? ਮੈਨੂੰ ਤੂੰ ਬੇਗਾਨਾ ਸਮਝਦੀ ਐ ਚਿੰਤਗੇ? ਤੈਨੂੰ ਮੈਂ ਬੇਗਾਨਾ ਕਦੋਂ ਕਿਹਾ? ਮੈਂ ਤੇਰੇ ਭਰਾ ਦੀ ਗੱਲ ਕਰਦੀ ਆਂ। ਭਰਾ ਕਦੇ ਬੇਗਾਨੇ ਨਹੀਂ ਹੁੰਦੇ, ਖੁਦਗਰਜ਼ੀਆਂ ਭਰਾਵਾਂ ਨੂੰ ਬੇਗਾਨੇ ਬਣਾ ਦਿੰਦੀਆਂ ਹਨ। ਜਦ ਤੱਕ ਭਰੱਪਣ ਹੁੰਦਾ ਫਰਜ਼ ਯਾਦ ਰਹਿੰਦੇ ਨੇ। ਮੇਰੇ ਮਨ 'ਚ ਭਰਾ ਦਾ ਸਤਿਕਾਰ ਸੀ, ਮੈਨੂੰ ਆਪਣਾ ਫਰਜ਼ ਯਾਦ ਸੀ। ਜਿਹੜਾ ਮੇਰਾ ਫਰਜ਼ ਸੀ ਉਹ ਤੇਰਾ ਫਰਜ਼ ਨਹੀਂ ਸੀ? ਤੇਰਾ ਮੇਰਾ ਤਾਂ ਫਰਜ਼ ਸੀ ਭਲਾ, ਪਰ ਅਗਲੇ ਦਾ ਕੋਈ ਫਰਜ਼ ਨਹੀਂ ਸੀ। ਮੇਰੀਆਂ ਕੁੜੀਆਂ ਵਿਆਹੁਣ ਤੱਕ ਤਾਂ ਇਕੱਠ ਰੱਖਦਾ। ਉਸ ਨੂੰ ਮੁੰਡੇ ਦੀ ਕਮਾਈ ਦਾ ਹੰਕਾਰ ਹੋ ਗਿਆ। ਉਹ ਕਹਿੰਦਾ ਸੀ ਸਾਡੀ ਕਮਾਈ ਨਾਲ ਇਸ ਦੀ ਸਤੌਲ ਪਲਦੀ ਹੈ। ਮੈਨੂੰ ਇਹ ਗੱਲਾਂ ਹਰ ਵੇਲੇ ਰੜਕਦੀਆਂ ਰਹਿੰਦੀਆਂ। ਚਿੰਤੀ ਨੂੰ ਗੁੱਸਾ ਆ ਰਿਹਾ ਸੀ। ਬਾਈ ਨੂੰ ਜਿੰਨੀ ਕੁ ਅਕਲ ਸੀ ਉਸਨੇ ਵਰਤ ਲਈ। ਹੁਣ ਅੱਡ ਹੋ ਗਿਆ। ਆਪਾਂ ਉਸਦੇ ਮੁੰਡੇ ਦੀ ਤਨਖਾਹ ਨਹੀਂ ਖਾਂਦੇ, ਨਾ ਹੀ ਉਸਦੇ ਹਲ ਦੀ ਕਮਾਈ ਖਾਂਦੇ ਹਾਂ। ਦੱਸ ਆਪਾਂ ਕਿਹਦੇ ਤੋਂ ਘੱਟ? ਕੀ ਨਹੀਂ ਆਪਣੇ ਕੋਲੇ? ਕਿਹੜਾ ਕੰਮ ਰੁਕਿਆ ਆਪਣਾ ਅੱਡ ਹੋ ਕੇ? ਅੱਡ ਹੋ ਕੇ ਆਪਾਂ ਸਾਰੇ ਪਿੰਡ ਨੂੰ ਦਿਖਾਤਾ ਵੀ ਬਲਦੇਵ ਵੀ ਕਮਾਈ ਕਰ ਸਕਦਾ। ਕੀ ਮਿਲਿਆ ਸੀ ਆਪਾਂ ਨੂੰ ਘਰ ਦੀ ਵੰਡ ਚੋਂ? ਨੀਰੇ ਵਾਲਾ ਕੋਠਾ, ਡੰਗਰਾਂ ਵਾਲਾ ਘਰ। ਅੱਜ ਚਾਰ ਪੱਕੇ ਕਮਰੇ ਹਨ, ਉੱਤੇ ਚੁਬਾਰੇ, ਰਸੋਈ ਹੈ, ਗੁਸਲਖਾਨਾ, ਖੁੱਲ੍ਹਾ ਵਿਹੜਾ, ਨੀਰੇ ਤੇ ਡੰਗਰਾਂ ਵਾਸਤੇ ਅੱਡ ਥਾਂ ਗੀ। ਅਗਲੇ ਸਾਲ ਜੇ ਰੱਬ ਨੇ ਸੁੱਖ ਰੱਖੀ ਗੋਬਰ ਗੈਸ ਪਲਾਂਟ ਲਵਾਵਾਂਗੇ, ਛਟੀਆਂ ਅਤੇ ਪਾਥੀਆਂ ਬਾਲਣ ਦਾ ਯੱਬ ਹੀ ਮੁਕਾਵਾਂਗੇ। 5 ਕਿੱਲੇ ਜ਼ਮੀਨ ਵੀ ਅੱਡ ਹੋਣ ਪਿੱਛੋਂ ਹੀ ਬਣਾਈ ਐ। ਲੱਖ ਰੁਪਏ ਦਾ ਟਰੈਕਟਰ ਖੜਾ। ਬਾਈ ਚੱਕੀ ਫਿਰੇ ਆਪਦੇ ਹਲ ਨੂੰ ਸਿਰ ਤੇ। ਬਾਈ ਦਾ ਅੱਡ ਹੋਣ ਦਾ ਖਾਸ ਕਾਰਨ ਸੀ ਜ਼ਮੀਨ ਖਰੀਦਣੀ ਸੀ ਇਕੱਲੇ ਨੇ। ਇਕੱਠ 'ਚ ਖਰੀਦਦਾ ਤਾਂ ਸਾਂਝੀ ਰਜਿਸਟਰੀ ਕਰਾਉਣੀ ਪੈਂਦੀ। ਬਾਈ ਦੀ ਹਰ ਥਾਂ ਫਿਟਲਾਣਤ ਹੁੰਦੀ ਹੈ। ਸਾਰਾ ਪਿੰਡ ਆਪਣੀਆਂ ਸਿਫਤਾਂ ਕਰਦਾ। ਬਾਈ ਨੂੰ ਭੁਲੇਖਾ ਸੀ ਉਸ ਦੇ ਹਲ ਬਿਨਾਂ ਆਪਾਂ ਮਰ ਜਾਵਾਂਗੇ। ਆਪਾਂ ਬਾਈ ਦਾ ਭੁਲੇਖਾ ਦੂਰ ਕਰਤਾ। ਜੇ ਅੱਜ ਉਹਨਾਂ ਚੋਂ ਕੋਈ ਵੀ ਤੇਰਾ ਪਤਾ ਨਹੀਂ ਲੈਣ ਆਇਆ, ਲੋਕ ਉਹਨਾਂ ਨੂੰ ਹੀ ਮਾੜਾ ਆਖਦੇ ਐ। ਤੂੰ ਕਾਹਨੂੰ ਮਾੜੀ ਜਿਹੀ ਗੱਲ ਨੂੰ ਦਿਲ ਤੇ ਲਾਈ ਬੈਠੀ ਐ? ਤੇਰੇ ਭਰਾ ਤੇ ਤਾਂ ਮੈਨੂੰ ਇੰਨਾ ਗੁੱਸਾ ਨਹੀਂ, ਸ਼ਰੀਕ ਬਣੇ ਭਰਾ ਇਉਂ ਹੀ ਕਰਦੇ ਹੁੰਦੇ ਆ। ਮੈਨੂੰ ਇੱਕੋ ਗੱਲ ਦਾ ਦੁੱਖ ਹੈ, ਜਿਨ੍ਹਾਂ ਜਵਾਕਾਂ ਦੀ ਖਾਤਰ ਮੈਂ 15 ਸਾਲ ਖੇਹ ਖੱਪਰ ਕਰਤੇ, ਉਹ ਕਿਹੜੀ ਗੱਲੋਂ ਇੰਨੇ ਨਿਮੋਹੇ ਹੋ ਗਏ? ਚਾਚੀ ਨੇ ਉਹਨਾਂ ਦਾ ਕੀ ਬੁਰਾ ਕਰਤਾ? ਮੈਂ ਉਹਨਾਂ ਤੋਂ ਇੰਨੀ ਕੁ ਆਸ ਤਾਂ ਰੱਖ ਸਕਦੀ ਆਂ ਬਈ ਉਹ ਮੇਰੀ ਸੁੱਖ ਸਾਂਦ ਦਾ ਪਤਾ ਲੈਣ ਆਉਂਦੇ। ਕੀ ਮੈਂ ਗਲਤ ਆਂ? ਤੂੰ ਬਿਲਕੁਲ ਗਲਤ ਨਹੀਂ ਚਿੰਤੋ, ਤੂੰ 16 ਆਨੇ ਠੀਕ ਹੈ। ਅਜਿਹੀਆਂ ਗੱਲਾਂ ਸਮਝਦਾਰਾਂ ਲਈ ਹੁੰਦੀਆਂ, ਮਹਿਸੂਸ ਕਰਨ ਵਾਲਿਆਂ ਵਾਸਤੇ ਹੁੰਦੀਆਂ। ਨਾ ਉਹਨਾਂ ਕੋਲੇ ਤੇਰੇ ਵਰਗੀ ਸਮਝ ਹੈ, ਨਾ ਤੇਰੇ ਵਰਗੇ ਅਹਿਸਾਸ। ਚੰਗਾ ਇਹੀ ਹੈ ਤੂੰ ਉਹਨਾਂ ਨੂੰ ਭੁੱਲ ਜਾਵੇਂ। ਅਣਹੋਈਆਂ ਗੱਲਾਂ ਕਿਉਂ ਕਰਦਾ? ਜਿਨ੍ਹਾਂ ਜਵਾਕਾਂ ਨੂੰ ਮੈਂ 15 ਸਾਲ ਸੰਭਾਲਿਆ, ਕਿਵੇਂ ਭੁੱਲ ਜਾਵਾਂ? ਉਹਨਾਂ ਜਵਾਕਾਂ ਨਾਲ ਮੇਰਾ ਕੋਈ ਰਿਸ਼ਤਾ ਨਹੀਂ। ਉਹ ਮੇਰੇ ਕੁਝ ਨਹੀਂ ਲੱਗਦੇ, ਮੈਂ ਉਹਨਾਂ ਦੇ ਕੁਝ ਨਹੀਂ ਲੱਗਦੀ। ਕਿਵੇਂ ਭੁੱਲ ਜਾਵਾਂ? ਮੈਂ ਨਹੀਂ ਭੁੱਲ ਸਕਦੀ।
ਸਿਆਣਿਆਂ ਦੇ ਤੱਤ ਕੱਢੇ ਵੇ ਆ ਚਿੰਤੋ, ਰਿਸ਼ਤੇ ਤਿੰਨ ਤੰਦਾਂ ਨਾਲ ਬੰਨੇ ਹੁੰਦੇ ਆ, ਗਰਜ, ਫਰਜ਼ ਤੇ ਕਰਜ਼। ਜਦੋਂ ਇਹ ਸਾਰੀਆਂ ਤੰਦਾਂ ਟੁੱਟ ਜਾਂਦੀਆਂ, ਰਿਸ਼ਤੇ ਵੀ ਟੁੱਟ ਜਾਂਦੇ ਆ। ਤੂੰ ਸਮਝਦਾ ਉਸ ਟੱਬਰ ਨੇ ਤਿੰਨੋਂ ਤੰਦਾਂ ਤੋੜ ਦਿੱਤੀਆਂ? ਮੰਨ ਲਿਆ ਗਰਜ ਉਹਨਾਂ ਨੂੰ ਹੁਣ ਆਪਣੇ ਨਾਲ ਕੋਈ ਨਹੀਂ, ਕਰਜ਼ਾ ਵੀ ਉਹਨਾਂ ਸਿਰ ਆਪਣਾ ਕੋਈ ਨਹੀਂ, ਪਰ ਫਰਜ਼ ਦੀ ਤੰਦ ਕਿਵੇਂ ਟੁੱਟ ਗਈ? ਭੈਣਾਂ ਭਰਾਵਾਂ 'ਚ ਦੁੱਖ ਸੁੱਖ ਦੀ ਸਾਂਝ ਦਾ ਫਰਜ਼ ਕਦੇ ਵੀ ਖਤਮ ਨਹੀਂ ਹੁੰਦਾ, ਪਰ ਇਸ ਟੱਬਰ ਨੇ ਤਾਂ ਜਮਾਂ ਹੀ ਹੱਦ ਕਰਤੀ। ਸੱਤ ਪਰਾਏ ਬਣ ਕੇ ਬਹਿ ਗਏ ਆ। ਚੱਲ ਛੱਡ ਇਹ ਗੱਲਾਂ, ਖੇਤ ਦੋ ਕੁ ਦਿਨਾਂ ਦਾ ਕੰਮ ਹੋਰ ਹੈ। ਕੱਲ ਸਰੋਂ ਝਾੜੀ ਸੀ, ਅੱਜ ਛੋਲਿਆਂ ਦੀ ਵਾਢੀ ਮੁੱਕ ਜੂ। ਚਾਰ ਦਿਹਾੜੀਏ ਭੇਜੇ ਨੇ ਸੀਰੀ ਨਾਲ, ਕਣਕ ਦੀ ਵਾਢੀ ਤੋਂ ਪਹਿਲਾਂ ਅਖੰਡ ਪਾਠ ਕਰਾਵਾਂਗੇ, ਸਾਰੇ ਰਿਸ਼ਤੇਦਾਰ ਤੇ ਭੈਣ ਭਰਾਵਾਂ ਨੂੰ ਬੁਲਾਵਾਂਗੇ। ਆਪੇ ਸ਼ਰਮੋ ਸ਼ਰਮੀ ਆਉਣਗੇ, ਜੇ ਪਾਠ ਤੇ ਵੀ ਨਾ ਆਏ ਤਾਂ ਸਾਰੇ ਦੇ ਸਾਹਮਣੇ ਠਿੱਠ ਹੋਣਗੇ। ਅਖੰਡ ਪਾਠ ਆਪਾਂ ਉਹਨਾਂ ਨੂੰ ਠਿੱਠ ਕਰ ਵਾਸਤੇ ਤਾਂ ਨਹੀਂ ਕਰਾਉਣਾ, ਆਪਣੇ ਘਰ ਦੀ ਸੁੱਖ ਸ਼ਾਂਤੀ ਲਈ ਕਰਾਉਣਾ। ਅਖੰਡ ਪਾਠ ਦੇ ਬਹਾਨੇ ਤੂੰ ਸਾਰੇ ਭੈਣ ਭਰਾਵਾਂ ਨੂੰ ਮਿਲ ਲਵੇਂਗੀ, ਦੁੱਖ ਸੁੱਖ ਫਰੋਲ ਲਵੇਂਗੀ, ਤੇਰੇ ਮਨ ਦਾ ਭਾਰ ਹੌਲਾ ਹੋ ਜੂ। ਤੂੰ ਆਰਾਮ ਕਰ, ਮੈਂ ਭੱਜ ਕੇ ਖੇਤ ਰੋਟੀ ਫੜਾ ਆਵਾਂ, ਬਲਦੇਵ ਸਿੰਘ ਨੇ ਕਿਹਾ। ਵਿਸਾਖੀ ਤੋਂ 2 ਦਿਨ ਪਹਿਲਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕੀਤੇ ਗਏ। ਬਲਦੇਵ ਸਿੰਘ ਦਾ ਵੱਡਾ ਮੁੰਡਾ ਅਜਮੇਰ 2 ਦਿਨ ਪਹਿਲਾਂ ਹੀ ਛੁੱਟੀ ਲੈ ਕੇ ਆ ਗਿਆ ਸੀ। ਉਸ ਦੀ ਘਰਵਾਲੀ ਤੇ ਬਾਲ ਬੱਚੇ ਵੀ ਆਏ ਸਨ। ਛੋਟੇ ਮੁੰਡੇ ਸ਼ਮਸ਼ੇਰ ਦੀ ਛੁੱਟੀ ਨਹੀਂ ਸੀ ਮਿਲੀ, ਉਹਨੂੰ ਛੁੱਟੀ ਨਹੀਂ ਸੀ ਮਿਲੀ। ਉਹ ਆਪਦੀ ਘਰਵਾਲੀ ਨੂੰ ਛੱਡ ਗਿਆ, ਕਹਿ ਗਿਆ ਸੀ ਵੀ ਭੋਗ ਵਾਲੇ ਦਿਨ ਜ਼ਰੂਰ ਆਊਗਾ। ਅਜਮੇਰ ਸਾਰੀਆਂ ਰਿਸ਼ਤੇਦਾਰੀਆਂ 'ਚ ਅਖੰਡ ਪਾਠ ਦਾ ਸੁਨੇਹਾ ਦੇ ਆਇਆ ਸੀ। ਬਲਦੇਵ ਦੀ ਭੈਣ ਗੁਰਦੇਵ ਕੌਰ ਇੱਕ ਦਿਨ ਪਹਿਲਾਂ ਹੀ ਆ ਗਈ ਸੀ। ਚਿੰਤੀ ਦੀ ਇੱਕ ਮਾਮੀ ਸੀ ਭਗਵਾਨ ਕੌਰ, ਸਾਰੇ ਉਸ ਨੂੰ ਭਾਗੋ ਹੀ ਕਹਿੰਦੇ ਸਨ। ਉਸ ਨੂੰ ਕਿਸੇ ਨੇ ਸੁਨੇਹਾ ਨਾ ਦਿੱਤਾ, ਪਰ ਉਹ ਇਧਰੋਂ ਉਧਰੋਂ ਅਖੰਡ ਪਾਠ ਦੀ ਖਬਰ ਸੁਣ ਕੇ ਆਪ ਹੀ ਪਹੁੰਚ ਗਈ। ਉਸ ਨੂੰ ਵੇਖ ਕੇ ਚਿੰਤੀ ਦੇ ਮੱਥੇ ਤੇ ਤਿਉੜੀਆਂ ਪੈ ਗਈਆਂ ਸਨ। ਉਸ ਨੇ ਨਾ ਤਾਂ ਆਪ ਪਾਠ ਸੁਣਨਾ ਸੀ, ਨਾ ਕਿਸੇ ਨੂੰ ਸੁਣਨ ਦੇਣਾ ਸੀ। ਜਣੇ ਖਣੇ ਦੀਆਂ ਬਦਖੋਈਆਂ ਕਰਨੀਆਂ ਸਨ। ਸੱਸਾਂ ਕੋਲ ਨੂੰਹਾਂ ਦੀਆਂ ਤੇ ਨੂੰਹਾਂ ਕੋਲੇ ਸੱਸਾਂ ਦੀਆਂ ਚੁਗਲੀਆਂ ਕਰਨੀਆਂ ਸਨ। ਉਸ ਨੂੰ ਹਰੇਕ ਰਿਸ਼ਤੇਦਾਰ ਦੀਆਂ ਮਾੜੀਆਂ ਗੱਲਾਂ ਦਾ ਪਤਾ ਸੀ। ਅਖੰਡ ਪਾਠ ਆਰੰਭ ਕਰਨ ਵੇਲੇ ਭਾਈ ਜੀ ਨੇ ਅਰਦਾਸ ਕੀਤੀ, ਹੇ ਵਾਹਿਗੁਰੂ ਜੀ, ਬਲਦੇਵ ਸਿੰਘ ਦੇ ਪਰਿਵਾਰ ਦੀਆਂ ਮਨੋਕਾਮਨਾ ਪੂਰੀਆਂ ਕਰੋ। ਸਰਦਾਰਨੀ ਬਚੰਤ ਕੌਰ ਨੂੰ ਤੰਦਰੁਸਤੀਆਂ ਬਖਸ਼ੋ, ਉਸ ਨੂੰ ਲੰਬੀ ਉਮਰ ਦਾ ਅਸ਼ੀਰਵਾਦ ਦਿਓ ਜੀ। ਬਲਦੇਵ ਸਿੰਘ ਚਾਹੁੰਦਾ ਸੀ ਲਾਊਡ ਸਪੀਕਰ ਨਾ ਲਾਇਆ ਜਾਵੇ, ਬਹੁਤਾ ਰੌਲਾ ਚਿੰਤੀ ਵਾਸਤੇ ਚੰਗਾ ਨਹੀਂ, ਪਰ ਪਾਠੀ ਵਾਰ-ਵਾਰ ਕਹਿ ਰਹੇ ਸਨ ਸਪੀਕਰ ਜ਼ਰੂਰ ਲੱਗਣਾ ਚਾਹੀਦਾ ਹੈ। ਲੋਕਾਂ ਨੂੰ ਕਿਵੇਂ ਪਤਾ ਲੱਗੂ ਵੀ ਬਲਦੇਵ ਸਿੰਘ ਦੇ ਘਰ ਪਾਠ ਹੋ ਰਿਹਾ ਹੈ, ਨਾਲੇ ਰੱਬ ਦਾ ਨਾਂ ਲੋਕਾਂ ਦੇ ਕੰਨੀਂ ਪੈਣਾ ਚਾਹੀਦਾ ਹੈ। ਚਿੰਤੀ ਨੂੰ ਜਦੋਂ ਲਾਊਡ ਸਪੀਕਰ ਬਾਰੇ ਪੁੱਛਿਆ ਗਿਆ, ਉਹ ਵੀ ਪਾਠੀਆਂ ਨਾਲ ਸਹਿਮਤ ਸੀ, ਪਰ ਉਸ ਦੀ ਸਹਿਮਤੀ ਦਾ ਕਾਰਨ ਹੋਰ ਸੀ। 2 ਸਾਲ ਪਹਿਲਾਂ ਉਸਦੇ ਜੇਠ ਨੇ ਪੋਤੇ ਦੀ ਛਟੀ ਵੇਲੇ ਅਖੰਡ ਪਾਠ ਕਰਾਇਆ ਸੀ। 3 ਦਿਨ ਸਪੀਕਰ ਵੱਜਦਾ ਰਿਹਾ ਸੀ। ਉਸ ਦੀਆਂ ਧੀਆਂ ਦੇ ਇਮਤਿਹਾਨ ਸਨ।
ਉਹ 3 ਦਿਨ ਪੜ੍ਹ ਨਹੀਂ ਸਨ ਸਕੀਆਂ। ਪ੍ਰੀਤੋ ਦੇ 10ਵੀਂ ਦੇ ਪੇਪਰ ਸਨ ਤੇ ਉਹ 10ਵੀਂ ਵਿੱਚੋਂ ਫੇਲ ਹੋ ਗਈ ਸੀ। ਚਿੰਤੀ ਬਦਲਾ ਲੈਣਾ ਚਾਹੁੰਦੀ ਸੀ ਵੀ 3 ਦਿਨ ਸਪੀਕਰ ਲਾ ਕੇ ਜੇਠ ਦੀ ਨੀਂਦ ਹਰਾਮ ਕੀਤੀ ਜਾਏ। ਬਲਦੇਵ ਸਿੰਘ ਨੇ ਸਪੀਕਰ ਲਵਾ ਦਿੱਤਾ, ਪਰ ਉਹ ਆਪਦੇ ਭਰਾ ਵਰਗਾ ਮੂਰਖ ਨਹੀਂ ਸੀ। ਉਹ ਬਸ ਸਵੇਰੇ ਸ਼ਾਮ ਘੰਟਾ ਘੰਟਾ ਸਪੀਕਰ ਚਲਾ ਕੇ ਬੰਦ ਕਰਵਾ ਦਿੰਦਾ। ਉਹ ਚਿੰਤੀ ਦੀ ਬਿਮਾਰੀ ਵਧਾਉਣੀ ਨਹੀਂ ਚਾਹੁੰਦਾ ਸੀ। ਸੁਖਪਾਲ ਵੀ ਭੱਜ ਭੱਜ ਕੇ ਕੰਮ ਕਰ ਰਹੀ ਸੀ। ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਕੰਮ ਕਰਨ ਨਾਲ ਹੀ ਉਸ ਨੂੰ ਇਸ ਘਰ ਵਿੱਚ ਪਿਆਰ ਅਤੇ ਸਤਿਕਾਰ ਮਿਲ ਸਕਦਾ। ਬਲਦੇਵ ਸਿੰਘ ਦੇ ਘਰ ਆਉਂਦੇ ਹੀ ਉਸਨੇ ਚਿੰਤੀ ਨੂੰ ਦਵਾਈ ਦੇਣ ਦੀ ਜ਼ਿੰਮੇਵਾਰੀ ਸੰਭਾਲ ਲਈ ਸੀ। ਹਸਪਤਾਲ ਤੋਂ ਆ ਕੇ ਉਹ ਮੀਤੋ ਤੇ ਪ੍ਰੀਤੋ ਨਾਲ ਰਸੋਈ ਦਾ ਕੰਮ ਕਰਾਉਂਦੀ, ਦਾਲ ਸਬਜ਼ੀ ਬਣਾ ਦਿੰਦੀ, ਆਟਾ ਗੁੰਨ ਦਿੰਦੀ, ਚਟਣੀ ਰਗੜ ਦਿੰਦੀ ਤੇ ਕਦੇ-ਕਦੇ ਰੋਟੀਆਂ ਵੀ ਪਕਾ ਦਿੰਦੀ। ਗੱਲਾਂ-ਗੱਲਾਂ 'ਚ ਉਸ ਨੂੰ ਚਿੰਤੀ ਤੋਂ ਪਤਾ ਲੱਗਿਆ ਸੀ ਕਿ ਬਲਦੇਵ ਸਿੰਘ ਹੜ੍ਹ ਸਿਆਲ ਤੱਤੇ ਪਾਣੀ ਨਾਲ ਨਹਾਉਂਦਾ ਹੈ। ਉਹ ਸਵੇਰੇ ਉੱਠਣ ਸਾਰ ਬਲਦੇਵ ਸਿੰਘ ਲਈ ਪਾਣੀ ਦਾ ਵੱਡਾ ਪਤੀਲਾ ਉਬਾਲ ਦਿੰਦੀ, ਚਿੰਤੀ ਨੂੰ ਨਹਾ ਦਿੰਦੀ, ਉਸਦੇ ਕੱਪੜੇ ਬਦਲ ਦਿੰਦੀ, ਲਾਹੇ ਕੱਪੜੇ ਧੋ ਦਿੰਦੀ, ਬਿਸਤਰੇ ਦੀ ਚਾਦਰ ਬਦਲ ਕੇ ਧੋ ਦਿੰਦੀ। ਚਿੰਤੀ ਦੀਆਂ ਨੂੰਹਾਂ ਜਦੋਂ ਪਤਾ ਲੈਣ ਆਉਂਦੀਆਂ, ਉਹ ਉਹਨਾਂ ਨਾਲ ਗੱਲਾਂ ਮਾਰਦੀ, ਉਹਨਾਂ ਦੇ ਬੱਚਿਆਂ ਨੂੰ ਗੋਦੀ ਚੁੱਕ ਕੇ ਪਿਆਰ ਕਰਦੀ। ਬਲਦੇਵ ਸਿੰਘ ਉਸ ਨੂੰ ਬੀਬੀ ਭੈਣ ਆਖਦਾ। ਨੂੰਹਾਂ, ਧੀਆਂ ਤੇ ਮੁੰਡੇ ਉਸ ਨੂੰ ਭੂਆ ਜੀ ਆਖਦੇ, ਚਿੰਤੀ ਭੈਣ ਜੀ ਕਹਿ ਕੇ ਬੁਲਾਉਂਦੀ। ਅੱਜ ਵੀ ਸੁਖਪਾਲ ਭੱਜ ਭੱਜ ਕੇ ਕੰਮ ਕਰ ਰਹੀ ਸੀ, ਪਾਠੀਆਂ ਵਾਸਤੇ ਪਾਣੀ ਗਰਮ ਕਰ ਰਹੀ ਸੀ, ਪਾਠੀਆਂ ਵਾਸਤੇ ਚਾਹ ਬਣਾ ਰਹੀ ਸੀ, ਉਹਨਾਂ ਨੂੰ ਪ੍ਰਸ਼ਾਦਾ ਛਕਾ ਰਹੀ ਸੀ। ਆਏ ਗਏ ਨੂੰ ਚਾਹ ਪਾਣੀ ਵੀ ਸੁਖਪਾਲ ਹੀ ਪੁੱਛ ਰਹੀ ਸੀ। ਇਸ ਤਰ੍ਹਾਂ ਕੰਮ ਕਰਦੀ ਸੁਖਪਾਲ ਸਾਰੇ ਰਿਸ਼ਤੇਦਾਰਾਂ ਨੂੰ ਚੰਗੀ ਲੱਗ ਰਹੀ ਸੀ, ਪਰ ਭਾਗੋ ਮਾਮੀ ਨੂੰ ਸੁਖਪਾਲ ਚੰਗੀ ਨਹੀਂ ਸੀ ਲੱਗ ਰਹੀ। ਬਲਦੇਵ ਸਿੰਘ ਦੇ ਬਰਾਬਰ ਬੈਠ ਕੇ ਹੱਸ-ਹੱਸ ਗੱਲਾਂ ਕਰਦੀ ਸੁਖਪਾਲ ਤਾਂ ਭਾਗੋ ਨੂੰ ਬਿਲਕੁਲ ਵੀ ਚੰਗੀ ਨਹੀਂ ਲੱਗ ਰਹੀ ਸੀ। ਉਹ ਕਾਫੀ ਦੇਰ ਤਾਂ ਆਪਣੇ ਆਪ ਨੂੰ ਵੀ ਰੋਕ-ਰੋਕ ਕੇ ਰੱਖਦੀ ਰਹੀ, ਪਰ ਉਹ ਆਦਤ ਤੋਂ ਮਜਬੂਰ ਸੀ। ਉਹ ਬਹੁਤੀ ਦੇਰੀ ਚੁੱਪ ਨਹੀਂ ਰਹਿ ਸਕਦੀ ਸੀ। ਉਸਨੇ ਬਲਦੇਵ ਸਿੰਘ ਨੂੰ ਕਿਹਾ, ਬਲਦੇਵ ਸਿਆਂ, ਬੁਰਾ ਨਾ ਮਨਾਈਂ, ਤੂੰ ਆਪ ਸਿਆਣਾ, ਇਹ ਬੀਬੀ ਦੇ ਰੰਗ ਢੰਗ ਮੈਨੂੰ ਠੀਕ ਨਹੀਂ ਲੱਗਦੇ। ਨੂੰਹਾਂ ਧੀਆਂ ਦੇ ਹੁੰਦਿਆਂ ਸੁਣਦਿਆਂ ਤੂੰ ਇਸ ਨੂੰ ਪ੍ਰਧਾਨ ਬਣਾ ਰੱਖਿਆ। ਲੋਕ ਵਿਚਾਰ ਕਰਦੇ ਆ, ਪਾਠੀਆਂ ਦੀ ਸੇਵਾ ਕਰਨ ਦਾ ਫਰਜ਼ ਤੁਹਾਡੇ ਟੱਬਰ ਦਾ ਬਣਦਾ। ਇਸ ਦਾ ਕੀ ਰਾਹ ਹੈ ਤੀਜੇ ਥਾਂ ਤੇ ਆ ਕੇ ਵਿੱਚ ਫਸਣ ਦਾ? ਤੀਜੇ ਥਾਂ ਵਾਲੀ ਤਾਂ ਮਾਮੀ ਕੋਈ ਗੱਲ ਨਹੀਂ, ਇਹ ਮੇਰੇ ਪੱਗ ਵੱਟ ਦੋਸਤ ਮਿਹਰ ਸਿੰਘ ਦੀ ਰਿਸ਼ਤੇਦਾਰ ਹੈ, ਉਸ ਦੀ ਘਰਵਾਲੀ ਦੀ ਮਾਸੀ ਦੀ ਧੀ। ਸਾਨੂੰ ਤਾਂ ਸਾਰੇ ਟੱਬਰ ਨੂੰ ਘਰ ਦਾ ਹੀ ਜੀ ਲੱਗਦੀ ਹੈ। ਚਿੰਤੀ ਨੂੰ ਇਹੀ ਸਮਝਦੀ ਹੈ, ਬਹੁਤ ਸੇਵਾ ਕਰਦੀ ਹੈ ਉਸਦੀ। ਬੱਚੇ ਇਸ ਨੂੰ ਭੂਆ ਜੀ ਆਖਦੇ ਹਨ। ਮੇਰਾ ਇਸ ਨਾਲ ਭੈਣ ਭਰਾ ਵਾਲਾ ਰਿਸ਼ਤਾ। ਤੈਨੂੰ ਮਾਮੀ ਪੁੱਠੀਆਂ ਗੱਲਾਂ ਸੋਚਣ ਦੀ ਆਦਤ ਹੈ, ਤੂੰ ਵਹਿਮ ਨਾ ਕਰ। ਬਲਦੇਵ ਸਿੰਘ ਨੇ ਗੱਲ ਹਾਸੇ 'ਚ ਟਾਲ ਦਿੱਤੀ। ਭਾਗੋ ਕੋਲੇ ਇਸ ਵੇਲੇ ਸੁਖਪਾਲ ਦੇ ਖਿਲਾਫ ਕੋਈ ਗੱਲ ਨਹੀਂ ਸੀ, ਉਹ ਚੁੱਪ ਕਰ ਗਈ। ਬਲਦੇਵ ਸਿੰਘ ਨੇ ਵੀ ਸੁਖਪਾਲ ਦੀ ਬਹੁਤ ਤਾਰੀਫ ਕਰ ਦਿੱਤੀ। ਕਿਸੇ ਦੀ ਤਾਰੀਫ ਉਹ ਸੁਣ ਨਹੀਂ ਸਕਦੀ ਸੀ। ਸੁਖਪਾਲ ਦੀ ਅਸਲੀਅਤ ਜਾਣਨ ਲਈ ਉਸਨੇ ਰੂਪ ਖੇੜੇ ਜਾਣ ਦਾ ਫੈਸਲਾ ਕਰ ਲਿਆ।
ਪਾਠ ਸਮਾਪਤੀ ਵੱਲ ਜਾ ਰਿਹਾ ਸੀ। ਸਵੇਰ ਤੋਂ ਹੀ ਚਿੰਤੀ ਦੀ ਹਾਲਤ ਖਰਾਬ ਸੀ। ਉਸ ਨੂੰ ਰੌਲਾ ਚੰਗਾ ਨਹੀਂ ਲੱਗ ਰਿਹਾ ਸੀ। ਬਲਦੇਵ ਸਿੰਘ ਨੇ ਸਪੀਕਰ ਬੰਦ ਕਰਵਾ ਦਿੱਤਾ। ਕਣਕ ਦੀ ਵਾਢੀ ਦਾ ਜ਼ੋਰ ਸੀ। ਸਾਰੇ ਬੰਦੇ ਖੇਤਾਂ 'ਚ ਕੰਮ ਕਰਨ ਲਈ ਜਾ ਰਹੇ ਸਨ ਤੇ ਔਰਤਾਂ ਰੋਟੀ ਟੁੱਕ ਦੇ ਆਹਰ ਲੱਗੀਆਂ ਹੋਈਆਂ ਸਨ। ਟਾਵਾਂ ਟਾਵਾਂ ਬੰਦਾ ਜਾਂ ਔਰਤ ਮੱਥਾ ਟੇਕਣ ਜਾ ਰਹੇ ਸਨ। ਭਾਈ ਜੀ ਸਪੀਕਰ ਤੋਂ ਕਈ ਵਾਰੀ ਭੋਗ ਦਾ ਸਮਾਂ ਦੱਸ ਚੁੱਕਿਆ ਸੀ। ਕੰਮ ਦਾ ਜ਼ੋਰ ਹੋਣ ਕਰਕੇ ਪਿੰਡ ਦੇ ਬਹੁਤੇ ਬੰਦੇ ਨਹੀਂ ਆ ਰਹੇ ਸਨ। ਭਾਈ ਜੀ ਦੀ ਨਿਗਾਹ ਚੜ੍ਹਾਵੇ ਤੇ ਸੀ। ਚੜ੍ਹਾਵਾ ਚੜ੍ਹ ਨਹੀਂ ਰਿਹਾ ਸੀ। ਚਿੰਤੀ ਦੀ ਹਾਲਤ ਖਰਾਬ ਸੀ। ਹੁਣ ਤਾਂ ਸਪੀਕਰ ਵੀ ਬੰਦ ਕਰਵਾ ਦਿੱਤਾ ਸੀ। ਭਾਈ ਜੀ ਨੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਅਰਦਾਸ ਵੇਲੇ ਤਾਂ ਸਪੀਕਰ ਜ਼ਰੂਰੀ ਸੀ। ਚਿੰਤੀ ਦੀ ਹਾਲਤ ਬਹੁਤ ਖਰਾਬ ਸੀ। ਸੁਖਪਾਲ ਸਵੇਰ ਦੀ ਹੀ ਚਿੰਤੀ ਦੇ ਸਿਰਹਾਣੇ ਬੈਠੀ ਸੀ। ਉਸਨੇ 10 ਵਜੇ ਵਾਲੀ ਗੋਲੀ ਪੱਤੇ ਚੋਂ ਕੱਢੀ ਤੇ ਪਾਣੀ ਦਾ ਗਲਾਸ ਹੱਥ 'ਚ ਫੜ ਕੇ ਉਸਨੇ ਚਿੰਤੀ ਨੂੰ ਬੁਲਾਇਆ। ਚਿੰਤੀ ਘੋਕ ਸੁੱਤੀ ਪਈ ਸੀ। ਸੁਖਪਾਲ ਨੇ ਹੌਲੀ-ਹੌਲੀ ਉਸ ਨੂੰ ਜਗਾਇਆ। ਅਰਦਾਸ ਹੋ ਰਹੀ ਸੀ। ਸੁਖਪਾਲ ਚਾਹੁੰਦੀ ਸੀ ਕਿ ਚਿੰਤੀ ਉਸ ਦੀ ਤੰਦਰੁਸਤੀ ਲਈ ਕਰਵਾਏ ਅਖੰਡ ਪਾਠ ਦੀ ਸਮਾਪਤੀ ਤੇ ਅਰਦਾਸ ਵਿੱਚ ਸ਼ਾਮਲ ਹੋਵੇ, ਮਹਾਰਾਜ ਦੇ ਅੱਗੇ ਜਾ ਕੇ ਮੱਥਾ ਟੇਕੇ, ਪਰ ਚਿੰਤੀ ਨੂੰ ਤਾਂ ਕੋਈ ਸੁਰਤ ਨਹੀਂ ਸੀ। ਭਾਬੀ, ਭਾਬੀ ਬਚੰਤਪੁਰੇ, ਉੱਠ ਗੋਲੀ ਖਾ ਲੈ। ਸੁਖਪਾਲ ਨੇ ਨਬਜ਼ ਦੇਖੀ, ਨਬਜ਼ ਤਾਂ ਲੱਭਦੀ ਨਹੀਂ ਸੀ। ਉਸ ਦੀ ਚੀਕ ਨਿਕਲ ਗਈ। ਬਲਦੇਵ ਸਿੰਘ ਨੇ ਭੱਜ ਕੇ ਅੰਦਰ ਆਇਆ। ਬਲਦੇਵ ਸਿੰਘ ਭੱਜ ਕੇ ਅੰਦਰ ਆਇਆ। ਉਸ ਦੇ ਮਗਰ ਸਾਰਾ ਟੱਬਰ ਅੰਦਰ ਆ ਗਿਆ। ਸੁਖਪਾਲ ਅਰਦਾਸ ਲਈ ਖੜੇ ਬੰਦਿਆਂ ਵਿੱਚੋਂ ਹਸਪਤਾਲ ਵੱਲ ਡਾਕਟਰ ਨੂੰ ਲੈਣ ਭੱਜ ਗਈ। ਬਲਦੇਵ ਸਿਆਂ, ਅਰਦਾਸ ਛੱਡ ਕੇ ਨਹੀਂ ਜਾਈਦਾ, ਅਰਦਾਸ 'ਚ ਹੱਥ ਜੋੜੀ ਖੜੇ ਕਿਸੇ ਬੰਦੇ ਨੇ ਕਿਹਾ। ਪਰ ਇਸ ਵੇਲੇ ਬਲਦੇਵ ਸਿੰਘ ਤੇ ਉਸਦੇ ਪਰਿਵਾਰ ਨੂੰ ਚਿੰਤੀ ਦੀ ਚਿੰਤਾ ਸੀ। ਅੰਦਰੋਂ ਆਉਣ ਵਾਲੀਆਂ ਚੀਕਾਂ ਨੇ ਅਰਦਾਸ ਕਰ ਰਹੇ ਭਾਈ ਜੀ ਦੀ ਵੀ ਬਿਰਤੀ ਭੰਗ ਕਰ ਦਿੱਤੀ। ਡਾਕਟਰ ਆ ਗਿਆ। ਉਸ ਨੇ ਆਉਂਦੇ ਹੀ ਇੱਕ ਟੀਕਾ ਲਾ ਦਿੱਤਾ। ਬਾਹਰ ਚਿੰਤੀ ਦੀ ਲੰਬੀ ਉਮਰ ਲਈ ਅਰਦਾਸ ਹੋ ਰਹੀ ਸੀ। ਟੀਕੇ ਦੇ ਅਸਰ ਨਾਲ ਚਿੰਤੀ ਨੇ ਇੱਕ ਵਾਰ ਅੱਖਾਂ ਖੋਲ੍ਹੀਆਂ। ਸਾਰਾ ਟੱਬਰ ਉਸ ਦੇ ਆਲੇ ਦੁਆਲੇ ਖੜਾ ਸੀ। ਸੁਖਪਾਲ ਨੂੰ ਵੇਖ ਕੇ ਚਿੰਤੀ ਨੇ ਕਿਹਾ, ਸੁਖਪਾਲ ਭੈਣੇ, ਗੱਲ ਸੁਣ, ਤੂੰ ਇਹ ਘਰ ਛੱਡ ਕੇ ਨਹੀਂ ਜਾਣਾ। ਤੇਰਾ ਆਪਦਾ ਘਰ ਹੈ। ਮੇਰੀਆਂ ਧੀਆਂ ਦੇ ਸਿਰ ਤੇ ਹੱਥ ਰੱਖੀਂ। ਚਿੰਤੀ ਬਹੁਤ ਕੁਝ ਕਹਿਣਾ ਚਾਹੁੰਦੀ ਸੀ, ਪਰ ਉਸ ਦੇ ਉਖੜ ਰਹੇ ਸਾਹਾਂ ਦੀ ਲੜੀ ਅਚਾਨਕ ਟੁੱਟ ਗਈ। ਬਲਦੇਵ ਸਿੰਘ ਦੀਆਂ ਭੁੱਬਾਂ ਨਿਕਲ ਗਈਆਂ। ਮੁੰਡਿਆਂ ਨੇ ਚੀਕਾਂ ਮਾਰੀਆਂ, ਨੂੰਹਾਂ ਤੇ ਧੀਆਂ ਨੇ ਪਿੱਟ ਸਿਆਪਾ ਪਿੱਟ ਪਿੱਟ ਬੁਰਾ ਹਾਲ ਕਰ ਲਿਆ। ਅਰਦਾਸ ਦੀ ਸਮਾਪਤੀ ਦੇ ਨਾਲ ਹੀ ਚਿੰਤੀ ਦੇ ਜੀਵਨ ਦੀ ਖੇਡ ਵੀ ਸਮਾਪਤ ਹੋ ਗਈ। ਆਏ ਰਿਸ਼ਤੇਦਾਰ ਡੱਕੇ ਤੋੜ ਕੇ ਮੁੜ ਗਏ। ਤੁਹਾਨੂੰ ਇਹ ਭਾਗ ਕਿਵੇਂ ਲੱਗਿਆ? ਅਗਲਾ ਭਾਗ ਲੈ ਕੇ ਆਵਾਂਗੇ ਅਗਲੇ ਦਿਨ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।